ਸਾਰਾ ਕੁਝ ਖਾ ਗਈ ਤੇ ਘਰ ਮੇਰੇ ਬੱਚੇ ਨੂੰ ਤਾਂ ਬਖਸ਼ ਦਿੰਦੀ ਨਾ।
ਆਰਮੀ ਜੀ ਆਪਾਂ ਨੇ ਹੋਈ ਆਪਾਂ ਤੁਹਾਡੇ ਕਰਕੇ ਆਏ ਆਂਟੀ, ਐਂ ਉਹ ਕਰਨ ਆਏਗਾ, ਠੀਕ ਹੈ ਆਂਟੀ।
ਬਾਹਰ ਜਾਣ ਤੋਂ ਸਾਲ ਬਾਅਦ ਵੀ ਉਹ ਮੁੰਡੇ ਨਾਲ ਚੈਟ ਕਰੀ ਗਈ। ਉਹਨੂੰ ਬਸ ਐ ਸੀ ਵੀ ਇਹਨੂੰ ਮਕਾਵਾਂ ਜਿਵੇਂ ਜਿਵੇਂ ਇੱਥੇ ਬੜੀ ਕੋਸ਼ਿਸ਼ ਕੀਤੀ। ਉਹ ਕਹਿੰਦੀ ਸੀ, ਕਹਿੰਦੀ ਤੁਸੀਂ ਇੱਕ ਨਹੀਂ ਦੋਹੇ ਭਰਾ ਇੱਥੇ ਹੀ ਰਹੋਗੇ, ਇਸ ਕਮਰੇ 'ਚ ਤੂੰ ਰਹੂੰ। ਪਰ ਇਹ ਮੈਨੂੰ ਗੱਲਾਂ ਨਾ ਰਾਜੇ ਵਿਆਹ ਤੋਂ ਪਹਿਲਾਂ ਬਿਲਕੁਲ ਨਹੀਂ ਪਤਾ ਸੀ।
ਨਹੀਂ ਸੀ ਪਤਾ।
ਮੈਂ ਉਹ ਕੁੜੀ ਨਹੀਂ ਵਿਆਹ ਕੇ ਲਈ ਸੀ, ਮੈਂ ਮੌਤ ਵਿਆਹ ਕੇ ਲਈ ਸੀ ਇਹਨੇ ਪੁੱਤ ਦੀ। ਮੇਰੇ ਆਪਣੇ ਨੇ ਧੋਖਾ ਕੀਤਾ, ਮੇਰੇ ਆਪਣੇ ਵੀ ਸੀ ਵਿੱਚ ਜਿਨ੍ਹਾਂ ਨੇ ਕਰਾਇਆ ਏ। ਮੈਨੂੰ ਤਾਂ ਮੇਰਾ ਪੁੱਤ ਕਦੇ ਨਹੀਂ ਮਿਲਣਾ ਨਾ।
ਟੌਰਚਰ ਕਰਕੇ।
ਫਿਰ ਉਹ ਬਹੁਤ ਚੱਕਰਾਂ 'ਚ ਪੈਂਦੀ ਤੀ, ਬਹੁਤ ਕੁਛ ਮੇਰੇ ਘਰ ਤੋਂ ਨਿਕਲਿਆ, ਧਾਗੇ ਤਵੀਤ ਮੁਸਲਮਾਨਾਂ ਦੇ ਪਤਾ ਨਹੀਂ ਕੀ ਕੀ ਮਾਂ ਫਿਰੀ ਜਾਂਦੀ ਸੀ।
ਅੱਛਾ ਜੀ।
ਪਰ ਡੈਣ ਸੀ ਜਿਹੜੇ ਮੇਰੇ ਬੱਚੇ ਨੂੰ ਵੀ ਖਾ ਗਈ। ਟੁੱਟ ਕੇ ਘਰ ਵੀ ਨਹੀਂ ਰਿਹਾ, ਬੱਚਾ ਵੀ ਨਹੀਂ ਰਿਹਾ।
ਹਾਂਜੀ,
ਮੈਂ ਤਾਂ ਦੋਹੇ ਪਾਸੇ ਤੇ ਖਾਲੀ ਹੈ ਨਾ।
ਬਿਲਕੁਲ ਮਾਤਾ ਜੀ।
ਇਹਨਾਂ ਨੇ ਆਪਣੀ ਕੁੜੀ ਨਾਲ ਪਹਿਲਾਂ ਹੀ ਗੱਲ ਕਰ ਲਈ ਸੀ ਵੀ ਸਿਰਫ ਤੂੰ ਬਾਹਰ ਜਾਣ ਤੱਕ ਰੱਖੀ। ਇਹ ਗੱਲ ਦੇ ਸਬੂਤ ਵੀ ਸਾਡੇ ਕੋਲ, ਚੈਟ ਵੀ ਸਾਡੇ ਕੋਲ ਪਈ ਆ।
ਚੈਟ
ਉਹਨੇ ਸ਼ੋਅ ਨਹੀਂ ਕੀਤਾ ਸੀ ਕੈਨੇਡਾ 'ਚ ਜਾ ਕੇ ਵੀ ਮੈਂ ਵਿਆਹੀ। ਉਹਦੀ ਭੂਆ ਸੀ ਜਿਹੜੀ ਜਮਨਾ ਨਗਰ ਆ ਛੋਟੀ, ਉਹ ਉਹਨੇ ਮੇਰੇ ਬੱਚੇ ਨੂੰ ਬਹੁਤ ਤੰਗ ਕਰਿਆ ਕਿ ਉਹ ਆਪ ਖੁਦ ਗਲਤ ਸੀ।
ਯਮੁਨਾ ਨਗਰ ਤੋਂ।
ਚੁਰਾਨਵੇਂ ਪਚਾਨਵੇਂ 'ਚ ਉਹ ਧਨੌਲੇ ਦੇ ਮੁੰਡੇ ਨਾਲ ਬਹੁਤ ਫਿਰਦੀ ਸੀ,
ਜੀ।
ਚਰਨਜੀਤ ਚੰਨੀ ਉਹਦਾ ਨਾਂ। ਕਹਿੰਦੀ ਸੀ ਤੇਰੇ ਵਰਗੇ ਤਾਂ ਪੰਦਰਾਂ ਫਿਰਦੇ ਆ ਮੇਰੀ ਭਤੀਜੀ ਦੇ ਨਾਲ। ਜਦ ਕਿ ਸਿਮਰਨ ਨੇ ਡੇਢ ਮਹੀਨਾ ਪਹਿਲਾਂ ਆਪਣੀ ਦਾਦੀ ਨੂੰ ਕਹਿ ਤਾ ਸੀਗਾ ਵੀ ਮੈਂ ਜਿੰਮੀ ਨਾਲ ਰਹਿਣਾ ਨਹੀਂ, ਸਿਰਫ ਮੈਂ ਐਂਟਰੀ ਕਰਵਾਉਂਗੀ। ਜਦ ਮੈਨੂੰ ਸਿਮਰਨ ਦਾ ਫੋਨ ਆਇਆ, ਕਹਿੰਦੀ ਮੈਨੂੰ ਕਹਿੰਦੀ ਆਪਣੇ ਮੁੰਡੇ ਨੂੰ, ਮੰਮੀ ਨੇ ਕਿਹਾ ਕੁਛ ਨਹੀਂ, ਕਹਿੰਦੀ ਆਪਣੇ ਮੁੰਡੇ ਨੂੰ ਕਹਿ ਦਿਓ ਮੈਨੂੰ ਟੱਚ ਨਾ ਕਰ ਜਾਵੇ। ਉਹ ਪਤਾ ਕੀ ਇਹਦੀ ਮਾਂ ਨੇ ਸਿਖਾਇਆ ਵਾ ਤਾਂ ਤੂੰ ਮਿੱਠੀ ਬਣ ਕੇ ਰਹੇ, ਉਹ ਠੀਕ ਰਹਿੰਦੀ ਸੀ।
ਕਿਵੇਂ ਦਾ ਸੀ? ਠੀਕ ਰਹਿੰਦੀ ਸੀ,
ਜੇ ਇੱਥੇ ਗਲਤ ਰਹਿੰਦੀ ਮੈਂ ਉਹ ਤੇ ਸਤਾਈ ਅਠਾਈ ਲੱਖ ਰੁਪਇਆ ਕਿਉਂ ਲਾਉਂਦੀ? ਮੌਲਾ ਚ ਕਹਿੰਦੀ ਦੀ ਕੰਮ ਤਾਂ ਨਹੀਂ ਕਰਦੀ ਸੀ ਉਹ ਬਿਲਕੁਲ ਵੀ ਨਾ, ਘਰ ਦਾ ਕੰਮ ਨਹੀਂ ਕਰਦੀ ਸੀ।
ਘਰ ਦਾ ਕੰਮ ਕੋਈ ਨਹੀਂ ਸੀ ਕਰਦੀ।
ਇਹਦੀ ਚੈਟ ਫੜੀ ਗਈ ਸੀ ਦੂਏ ਤੀਏ ਦਿਨ।
ਮੁੰਡਾ ਸੀਗਾ।
ਇਹ ਗੱਲ ਦਾ ਸਾਨੂੰ ਜਿੰਮੀ ਨੇ ਲਕੋ ਰੱਖ ਲਈ ਵੀ ਚੱਲ ਕੋਈ ਨਾ, ਮੇਰੀ ਘਰ ਵਾਲੀ ਹੈ, ਮੇਰੀ ਬੇਇੱਜ਼ਤੀ ਹੈ। ਅਸੀਂ ਇਹਦੀ ਚੈਟ ਫੜ ਲਈ ਜਿੰਮੀ ਨੇ, ਫਿਰ ਸਾਨੂੰ ਰੌਲਾ ਪਾਇਆ। ਇਹਨੇ ਕਿਹਾ ਵੀ ਮੈਂ ਸਿਰਫ ਆਪਣੇ ਮਾਂ-ਬਾਪ ਦਾ ਸੁਪਨਾ ਪੂਰਾ ਕਰਨਾ, ਬਾਕੀ ਕੁਛ ਵੀ ਨਹੀਂ।
ਅੱਛਾ,
ਸੋਨਾ ਜਾਣ ਲੱਗੇ ਅਸੀਂ ਪੌਣੇ ਦੋ ਤੋਲੇ, ਦੋ ਤੋਂ ਦੋ ਤੋਲੇ ਦੀ ਸਲੀਪਾ ਮੇਰੇ ਕੋਲ ਚੈਨ ਦਿੱਤੀ ਬਣਵਾ ਕੇ।
ਚੈਨ ਦਿੱਤੀ। ਹਾਂਜੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਚੈਨ ਤੈਨੂੰ ਮੈਂ ਹਨੀ ਦੇ ਵਿਆਹ ਨੂੰ ਪਾਉਂਗੀ ਵੀ ਹੁਣ ਕੋਈ ਤੇਰੇ ਕੋਲ ਬਹੁਤ ਨਹੀਂ ਨਹੀਂ, ਕਹਿੰਦੀ ਮੈਨੂੰ ਹੁਣੇ ਚਾਹੀਦੀ ਆ। ਸਿਮਰਨ ਨੇ ਗੱਡੀ 'ਚ ਜਾਣ ਲੱਗਿਆ ਹੀ ਮੁਕੇਸ਼ ਨੂੰ ਕਹਿੰਦੀ ਵੀਰੇ ਇਹ ਤਾਂ ਆ ਗਿਆ, ਮੈਂ ਹੁਣ ਕੀ ਕਰੂੰਗੀ। ਆ ਕੇ ਫਿਰ ਇਹ ਇਹਦਾ ਫਰੈਂਡ ਆ ਗਿਆ ਇਹਦੇ ਨਾਲ, ਉਹਦੇ ਨਾਲ ਇਹ ਦੋ ਦਿਨ ਕੌਫੀ ਪੀਣ ਜਾਂਦੀ ਰਹੀ। ਜਿੰਮੀ ਕਹਿੰਦਾ ਵੀ ਮੈਂ ਤਾਂ ਚੱਲਦਾ ਤੇਰੇ ਨਾਲ, ਕਹਿੰਦੀ ਆਪਣੀ ਸ਼ਕਲ ਤਾਂ ਦੇਖ ਲੈ ਪਹਿਲਾਂ।
ਫਿਰ ਉਹ ਫਰੈਂਡ ਘਰ ਆ ਗਿਆ, ਉਹਦੀ ਬਾਂਹ 'ਚ ਬਾਂਹ ਪਾ ਕੇ ਬਹਿ ਗਏ, ਆਈਸਕ੍ਰੀਮ ਖਾਣ ਲੱਗ ਗਏ। ਜਿੰਮੀ ਕਹਿੰਦਾ ਆਹ ਕੀ ਆ? ਉਹ ਮੁੰਡਾ ਕਹਿੰਦਾ ਮੇਰੇ ਜਿੰਮੀ ਨੂੰ, ਕਹਿੰਦਾ ਕਾਕਾ ਤੂੰ ਕੱਲ੍ਹ ਆਇਆ, ਇੱਥੇ ਆਹ ਕੁਝ ਚੱਲਦਾ।
ਅੱਛਾ, ਤੇ ਦਿਮਾਗੀ ਤੌਰ ਤੇ ਪਰੇਸ਼ਾਨ ਕੀਤਾ ਗਿਆ ਜਿੰਮੀ ਨੂੰ ਪੂਰਾ?
ਪਰੇਸ਼ਾਨ ਬਹੁਤ ਕੀਤਾ, ਬਹੁਤ ਖਾਏ ਲਿਆ ਮੇਰਾ ਬੱਚਾ ਇਹ ਡੈਣ ਨੇ। ਨੇ ਜਦ ਕਿ ਉਹਦੀਆਂ ਵੀਹ ਪੱਚੀ ਫੋਟੋਆਂ ਵੀ ਦੇਖੀਆਂ ਗਲਤ, ਪਰ ਉਹ ਮੁੰਡੇ ਨੇ ਸਾਨੂੰ ਇਹਨੂੰ ਫੋਟੋਆਂ ਪਾਈਆਂ ਨਹੀਂ ਹੈਗੀਆਂ। ਜਿੰਮੀ ਤੇ ਮੈਂ ਓਹਲਾ ਰੱਖਿਆ, ਮੈਂ ਕਿਹਾ ਮੇਰਾ ਬੱਚਾ ਕੁਛ ਕਰ ਨਾ ਲਵੇ, ਪਰ ਉਹ ਇੰਨਾ ਤੰਗ ਕਰਿਆ, ਉੱਪਰੋਂ ਅੱਧੀ ਅੱਧੀ ਰਾਤ ਉਹ ਰੋਂਦਾ ਹੁੰਦਾ ਹੁੰਦਾ ਸੀਗਾ। ਬੋਲਣਾ ਉਹਨੂੰ ਵੀ ਮੈਂ ਤਾਂ ਆਪਣੇ ਫਰੈਂਡ ਨਾਲ ਬੜਾ ਮਜ਼ਾ ਕਰ ਰਹੀ ਹਾਂ, ਬਾਹਰ ਜਾ ਕੇ ਇਹ ਜਲੀਲ ਕਰਿਆ ਉਹਨੂੰ।
ਤੇ ਉਹ ਕਾਲ ਆਉਂਦੀ ਹੈ ਤੇ ਉਸ ਤੋਂ ਬਾਅਦ ਜਿੰਮੀ ਚੱਲ ਜਾਂਦਾ।
ਹਾਂ, ਚਲੇ ਜਾਂਦਾ। ਸਾਨੂੰ ਤਾਂ ਐਂ ਕਿਹਾ ਉਹਨੇ, ਦੀਦੀ ਕੋਲ ਬੈਠੇ ਆ, ਕਹਿੰਦੇ ਵੀ ਗੋਲ ਗੱਪੇ ਖਾਣ ਚੱਲੇ ਆ, ਮੈਨੂੰ ਨਾਲ ਲੈ ਕੇ ਮੈਂ ਗੇਟ ਤੱਕ ਨਾਲ ਆਈ ਹਾਂ।
ਹਾਂਜੀ।
ਮਾਂ ਖੁਦ ਗਲਤ ਸੀ, ਮੈਂ ਹੁਣ ਨਾਂ ਨਹੀਂ ਲੈ ਸਕਦੀ ਖਮਾਣੋ ਦੇ ਬੰਦੇ, ਮੈਨੂੰ ਉਹਨੂੰ ਬੰਦਿਆਂ ਦਾ ਵੀ ਪਤਾ ਹੈ।
ਅੱਛਾ ਜੀ।
ਮਾਂ ਖੁਦ ਗਲਤ ਸੀ, ਉਹ ਬੱਚੇ ਨੂੰ ਕੀ ਸਿਖਾਊਗੀ ਫਿਰ? ਮਾਂ ਤਾਂ ਪੈਸੇ ਰਹਿਣ ਨਹੀਂ ਦਿੰਦੀ ਸੀ, ਦੋ ਤਿੰਨ ਵਾਰੀ ਤਾਂ ਅਸੀਂ ਫੜ ਵੀ ਲਈ ਸੀ ਜਿੱਥੇ ਪੈਸੇ ਕਢਾਉਂਦੀ ਸੀਗੀ।
ਕਢਾਉਂਦੇ ਸੀ ਨੂੰ।
ਉੱਥੇ ਪੁੱਤ ਪਤਾ ਨਹੀਂ ਉਹਨੇ ਕਿੰਨੇ ਕੁ ਲੱਭੇ ਹੋਣੇ। ਸਕੂਲ ਟਾਈਮ ਵੀ ਗਲਤ ਸੀਗੀ ਇਹ, ਨਵੋਦਿਆਂ 'ਚ ਵੀ ਗਲਤ ਸੀਗੀ ਇਹ।
ਅੱਛਾ ਜੀ।
ਨਾ ਕੁਛ ਕਰਨਾ, ਉੱਪਰ ਰਹਿਣਾ, ਉੱਪਰ ਫੋਨ ਕਰੀ ਜਾਣੇ, ਮੈਸੇਜ ਕਰੀ ਜਾਣੇ, ਦਸ ਵਜੇ ਉਤਰ ਕੇ ਆਉਣਾ ਚਾਹ ਦਾ ਕੱਪ ਲੈ ਕੇ। ਫਿਰ ਐ ਨਹੀਂ ਸੱਤ ਮਹੀਨੇ 'ਚ ਕਦੇ ਸਬਜ਼ੀ ਵੀ ਕੱਟੀ ਹੋਵੇ, ਕੁੜੀ ਨੂੰ ਪੁੱਛ ਲਿਓ ਜਿਹੜੀ ਮੇਰੇ ਕੋਲ ਕੰਮ ਕਰਨ ਲੱਗੀ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਨੀਚੇ ਸੋਏ ਕਰੋ ਮੇਰੇ ਕੋਲ।
ਅੱਛਾ ਜੀ।
ਨਹੀਂ ਕਹਿੰਦੀ ਅਸੀਂ ਇੱਥੇ ਹੀ ਪੈਣਾ ਇਹਦੇ ਕੋਲ। ਜਿੰਮੀ ਮੇਰਾ ਨੀਚੇ ਪੈਂਦਾ ਸੀ ਗੱਦਾ ਡਾਹ ਕੇ, ਇਹ ਪੈਣਾ ਉੱਥੇ।
ਅੱਛਾ ਅੱਛਾ। ਅੱਛਾ ਜੀ।
ਦੂਏ ਦਿਨ ਇਹ ਆਪਣਾ ਸਿੰਨ ਨੰਬਰ ਜਿਹਾ ਲੈਣ ਚਲੇ ਗਿਆ, ਉੱਥੇ ਇਹਦੇ ਨਾਲ ਲੜ ਪਈ।
ਹਾਂਜੀ, ਸਿੰਧ
ਅਲੱਗ ਰਹਿਣ ਦੇ ਬਾਵਜੂਦ ਵੀ ਉਹ ਤੋਂ ਪੈਸੇ ਲਈ ਗਈ ਆ ਉਹ।
ਪੈਸੇ ਲਈ ਗਈ ਹੈ।
ਰਾਤ ਨੂੰ ਮੈਨੂੰ ਕਾਲ ਆਈ ਸੀ ਵੀ ਮੈਂ ਹੱਥ ਪੈਰ ਸੁੰਨ ਆ ਉਹਦੇ ਅਤੇ ਮੂੰਹ ਖੁੱਲ੍ਹਾ, ਵੀ ਕੁਛ ਵੀ ਹੋ ਸਕਦਾ।
ਕੁਛ ਵੀ ਹੋ
ਵੀ ਚਲੋ ਪੜੋਸ ਕਰਕੇ ਬੰਦਾ ਊਂ ਵੀ ਆ ਜਾਂਦਾ। ਮੁੰਡਾ ਵਿਆਹਿਆ ਸੀ ਉਹਨਾਂ ਦੇ, ਉਹਨਾਂ ਦੀ ਮਾਂ ਮਰੀ ਸੀ, ਸਾਰੇ ਜਾ ਕੇ ਆਏ ਨੇ, ਉੱਥੇ ਬੈਠੇ ਨੇ, ਸੱਤ ਅੱਠ ਦਿਨ ਜਾਂਦੇ ਰਹੇ ਨੇ, ਜਿੰਮੀ ਵੀ ਜਾਂਦਾ ਰਿਹਾ।
ਹੂੰ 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 ਜਿੰਮੀ ਵੀ ਜਾਂਦਾ ਰਿਹਾ।
ਇੰਨਾ ਵੀ ਉਹਨਾਂ ਨੂੰ ਤਰਸ ਨਹੀਂ।
ਜਿੰਮੀ ਟੈਨਸ਼ਨ 'ਚ ਬਹੁਤ ਸੀਗਾ, ਉਹਨੂੰ ਬਹੁਤ ਡਿਪਰੈਸ਼ਨ ਹੋ ਰਿਹਾ ਸੀ ਕਿਉਂਕਿ ਉਹ ਬਹੁਤ ਟੌਰਚਰ ਕਰਦੀ ਸੀ। ਉਹ ਕਹਿੰਦੀ ਸੀ, ਮੈਂ ਤੈਨੂੰ ਲੈ ਕੇ ਨਹੀਂ ਜਾਣਾ, ਤੂੰ ਇਸੇ ਕਮਰੇ 'ਚ ਰਹੇਂਗਾ, ਇੱਥੇ ਹੀ ਮਰੇਂਗਾ ਤੂੰ। ਜਦੋਂ ਵੀ ਉਹਦਾ ਬੁਲਾਉਣ ਦਾ ਬਣਦਾ ਸੀ, ਇਹ ਆਪਣਾ ਅਕਾਊਂਟ ਖਾਲੀ ਕਰ ਲੈਂਦਾ।
ਕਹਿੰਦੀ ਵੀ ਹਾਂ, ਮੈਨੂੰ ਮੁੰਡਾ ਫੋਨ ਕਰ ਰਿਹਾ ਵੀ ਤੁਸੀਂ ਜਿੰਮੀ ਨੂੰ ਨਾ ਦੱਸਿਓ ਵੀ ਮੈਂ ਗੱਲ ਵੀ ਹਾਂ ਸਾਡੀ ਗੱਲ ਹੋ ਵੀ ਗੱਲਬਾਤ
ਹੂੰ। ਅੱਛਾ। ਉਹ ਮੁੰਡਾ ਦੁਬਾਰਾ ਸਿਮਰਨ ਨੂੰ ਕਾਲ ਕਰ ਰਿਹਾ ਵੀ ਤੁਸੀਂ ਜਿੰਮੀ ਨੂੰ ਨਾ ਦੱਸਿਓ।
ਵੀ ਹਾਂ ਵੀ ਠੀਕ ਹੈ। ਜੋ ਅੱਜ ਤੱਕ ਮੇਰੇ ਰੋਇਆ ਨਹੀਂ ਸੀਗਾ ਕਦੇ ਵੀ, ਉਹ ਐਵੇਂ ਕੁੜੀ ਨੇ ਇੰਨਾ ਕੁ ਰਵਾਇਆ।
ਹੂੰ ਹੂੰ ਹੂੰ।
ਇਹੀ ਤੇ ਹਰ ਇੱਕ ਚੀਜ਼ ਡਰੈਸਾਂ ਵਗੈਰਾ, ਕੱਪੜੇ ਵਗੈਰਾ ਇੰਨੇ ਵਧੀਆ ਬਣਵਾ ਕੇ ਦਿੱਤੇ, ਇੰਨਾ ਚਾਅ।
ਜਿੰਮੀ ਜਿੰਮੀ ਜਦੋਂ ਇਸ ਦੁਨੀਆ ਤੋਂ ਚੱਲ ਜਾਂਦਾ, ਉਸ ਤੋਂ ਬਾਅਦ ਜਿਹੜਾ
ਉਹ ਤਾਂ ਮੈਨੂੰ ਪਤਾ ਜੀ, ਮੇਰੇ ਪਰਮਾਤਮਾ ਨੂੰ ਪਤਾ।
ਸਾਰਾ ਕੁਝ ਖਾ ਗਈ ਤੀ ਘਰ, ਮੇਰੇ ਬੱਚੇ ਨੂੰ ਤਾਂ ਬਖਸ਼ ਦਿੰਦੀ ਨਾ।
ਉਸ ਪਰਿਵਾਰ ਦੀ ਬੇਰਹਿਮਗੀ ਹੈ ਜਿਹੜੀ ਉਹ ਇਸ ਕਦਰ ਹੋਈ ਕਿ ਜਿੰਮੀ ਇਸ ਦੁਨੀਆ ਤੋਂ ਉਹਨੇ ਜਾਣ ਦਾ ਹੀ ਫੈਸਲਾ ਕਰ ਲਿਆ।